ਹੈਲੋ, ਸਤਿ ਸ੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਹੋਣਗੀਆਂ ਜੀ। ਦੇਖੋ, ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਆਂਗੇ ਬਹੁਤ ਸੋਹਣੇ ਸੂਟ ਨੇ ਜੀ। ਦੇਖੀ ਜਾਓ ਭੈਣੋ, ਇੱਕ ਤੋਂ ਇੱਕ ਸੋਹਣਾ ਸੂਟ ਹੈ ਜੀ। ਤੇ ਆਪਾਂ ਇਸ ਵੀਡੀਓ ਦੇ ਵਿੱਚ ਬਹੁਤ ਵੱਡੀ ਆਫਰ ਵੀ ਲੈ ਕੇ ਆਏ ਆਂਗੇ। ਜਿਹੜੀਆਂ ਭੈਣਾਂ ਆਪਾਂ ਤੋਂ ਸੂਟ ਲੈਣਗੀਆਂ ਜੀ, ਉਹਨਾਂ ਲਈ ਆਪਣੇ ਕੋਲ ਆਫਰ ਵੀ ਹੈ ਤੇ ਉਹ ਵੀ ਤੁਸੀਂ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਦੇਖ ਲਿਓ। ਅੱਗੇ ਜਿਹੜੇ ਵੀਡੀਓ ਦੇ ਵਿੱਚ ਸੂਟਾਂ ਨਾਲ ਗਿਫਟ ਮਿਲਣਗੇ, ਉਹ ਵੀ ਦਿਖਾਵਾਂਗੇ। ਆ ਤੁਸੀਂ ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ। ਇਹਦੇ ਵਿੱਚ ਬਲੈਕ ਕਲਰ ਦੇ ਵਿੱਚ ਹੈ ਜੀ ਤੇ ਸੈਲਫ ਬਾਟਮ ਵੀ ਸੈਲਫ ਹੈ ਜੀ। ਸ਼ਰਟ ਦੀ ਪ੍ਰਿੰਟਿੰਗ ਬਣੀ ਹੋਈ ਹੈ। ਫਰੈਸ਼ ਪੀਸ ਨੇ ਜੀ ਇਹ ਸੂਟਾਂ ਦੇ ਵੀ ਪੀਸ ਸੂਟ ਨੇ ਜੀ ਇਹ ਪੂਰੇ। ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਸਾਢੇ ਨੌ ਸੌ ਰਹਿਣ ਵਾਲਾ ਹੈ ਜੀ। ਆਪਾਂ ਤੁਹਾਨੂੰ ਛੇ ਸੌ ਦੇ ਵਿੱਚ ਦੇਵਾਂਗੇ ਜੀ। ਛੇ ਸੌ ਦੇ ਵਿੱਚ ਸੂਟ ਦੇਵਾਂਗੇ ਤੇ ਸ਼ਿਪਿੰਗ ਦੇ ਪੰਜਾਹ ਰੁਪਈਏ ਹੀ ਲਵਾਂਗੇ। ਦੇਖੋ ਜੀ ਅਗਲਾ ਕਲਰ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਜੀ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ ਇਹਦੇ ਵਿੱਚ ਵੀ। ਦੇਖੋ, ਸੈਲਫ ਦੇ ਵਿੱਚ ਪਲੇਨ ਬਾਟਮ ਹੈ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ ਹਾਂ। ਜਲਦੀ ਤੋਂ ਜਲਦੀ ਮੇਰੀਆਂ ਭੈਣਾਂ ਆਰਡਰ ਕਰੀ ਜਾਓ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਓ ਜੀ। ਆਪਾਂ ਇਹਨਾਂ ਤੇ ਆਫਰ ਲਾ ਦਿੱਤੀ ਹੈ ਜੀ, ਇਹ ਸੂਟਾਂ ਤੇ ਆਫਰ ਲਾਈ ਆਪਾਂ। ਦੇਖੋ ਅਗਲਾ ਕਲਰ ਕਿੰਨਾ ਸੋਹਣਾ ਗ੍ਰੇ ਕਲਰ ਦੇ ਵਿੱਚ, ਬਹੁਤ ਸੋਹਣਾ ਕਲਰ ਪ੍ਰਿੰਟ ਹੈ ਜੀ। ਆਪਾਂ ਇਹਨਾਂ ਦੇ ਵਿੱਚ ਆਫਰ ਲਾਈ ਹੈ ਜੀ। ਮਾਰਕੀਟ ਪ੍ਰਾਈਜ਼ ਇਹਨਾਂ ਦਾ ਸਾਢੇ ਨੌ ਸੌ ਹੈ, ਆਪਾਂ ਤੁਹਾਨੂੰ ਸੱਤ ਸੌ ਦੇ ਵਿੱਚ ਇਹ ਸੂਟ ਦੇ ਰਹੇ ਹਾਂ ਜੀ। ਤੇ ਸ਼ਿਪਿੰਗ ਆਪਾਂ ਤੁਹਾਨੂੰ ਆਫਰ ਦੇ ਵਿੱਚ ਘਟਾ ਕੇ ਪੰਜਾਹ ਰੁਪਈਏ ਲਾ ਰਹੇ ਹਾਂ ਜੀ। ਸ਼ਿਪਿੰਗ ਤੁਹਾਨੂੰ ਐਕਸਟਰਾ ਇਹਨਾਂ ਦੀ ਦੇਣੀ ਪਏਗੀ। ਵੀਡੀਓ ਨੂੰ ਧਿਆਨ ਤੇ ਨਾਲ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਅਗਲੇ ਸੂਟਾਂ ਨਾਲ ਹੋਰ ਗਿਫਟ ਨੇ ਜੀ, ਉਹ ਆਪਾਂ ਨਾਲ ਦਿਖਾਵਾਂਗੇ ਵੀ ਕੀ ਗਿਫਟ ਨੇ। ਦੇਖੀ ਚਲੋ ਜੀ, ਬਹੁਤ ਸੋਹਣੇ ਰੰਗ ਪ੍ਰਿੰਟ ਡਿਜ਼ਾਈਨ ਆਏ ਨੇ ਮੇਰੀਆਂ ਭੈਣਾਂ ਲਈ। ਅੱਗੇ ਆਪਾਂ ਕੱਟ ਪੀਸ ਵੀ ਨੇ, ਉਹ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਦੇਖੋ ਅਗਲਾ ਕਲਰ ਕਿੰਨਾ ਸੋਹਣਾ ਹੈ ਜੀ। ਪ੍ਰਿੰਟ ਡਿਜ਼ਾਈਨ ਦੇਖੀ ਜਾਓ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੀ ਕਲੈਕਸ਼ਨ ਹੈਗੀ। ਮੇਰੀਆਂ ਭੈਣਾਂ ਨੂੰ ਪਸੰਦ ਜ਼ਰੂਰ ਆਉਣਗੇ। ਸਾਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਕਿ ਤੁਹਾਨੂੰ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਦੇਖੋ ਜੀ ਅਗਲਾ ਪ੍ਰਿੰਟ। ਮੇਰੀ ਇਹੀ ਮਿਹਨਤ ਰਹਿੰਦੀ ਹੈ ਕਿ ਭੈਣਾਂ ਨੂੰ ਜੋ ਵੀ ਮੈਂ ਕੱਟ ਪੀਸ ਲੈ ਕੇ ਆਉਂਦੀ ਹਾਂ, ਜਿਹੜੇ ਵੀ ਮੈਂ ਸੂਟ ਲੈ ਕੇ ਆਉਂਦੀ, ਕਿ ਮੇਰੇ ਭੈਣਾਂ ਨੂੰ ਪਸੰਦ ਜ਼ਰੂਰ ਆਉਣ। ਦੇਖੋ ਕਿੰਨੀ ਸੋਹਣੀ ਮੈਚਿੰਗ ਹੈ, ਦੇਖੀ ਜਾਵੋ ਜੀ। ਇਹਨਾਂ ਦੀ ਮਾਰਕੀਟ ਪ੍ਰਾਈਸ ਸਾਢੇ ਨੌ ਸੌ ਰੁਪਈਏ ਹੈ ਜੀ। ਇਹ ਆਪਾਂ ਤੁਹਾਨੂੰ ਸੱਤ ਸੌ ਦੇ ਵਿੱਚ ਦੇ ਰਹੇ ਹਾਂ। ਸ਼ਿਪਿੰਗ ਵੀ ਆਪਾਂ ਘਟਾ ਕੇ ਪੰਜਾਹ ਰੁਪਈਏ ਕਰ ਦਿੱਤੀ ਜੀ। ਇਹਨਾਂ ਦੀ ਸ਼ਿਪਿੰਗ ਆਪਾਂ ਤੋਂ ਤੁਹਾਡੇ ਤੋਂ ਪੰਜਾਹ ਰੁਪਈਏ ਹੀ ਲਵਾਂਗੇ ਸੂਟਾਂ ਦੀ। ਬਾਕੀ ਸਾਰਿਆਂ ਦੇ ਕੱਟ ਪੀਸਾਂ ਦੀ ਵੀ ਨਾਲ ਦੱਸੀ ਜਾ ਰਹੇ ਹਾਂ, ਸੂਟਾਂ ਦੇ ਨਾਲ ਜੋ ਵੀ ਗਿਫਟ ਨੇ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਹੈ। ਇਹਦੇ ਵਿੱਚ ਆਪਣੇ ਕੋਲ ਦੋ ਦੋ ਸੂਟ ਹੈਗੇ ਨੇ। ਦੇਖੋ ਅਗਲੇ ਸੂਟ। ਦੇਖੋ ਜੀ, ਇਹਨਾਂ ਨਾਲ ਆਪਣੇ ਇਹ ਗਿਫਟ ਲਾਏ ਹੋਏ ਨੇ ਜੀ।
ਇਹ ਸੂਟ ਸਵਾ ਤਿੰਨ ਦੀ ਕੱਟ ਹੈ ਜੀ, ਵੱਡੇ ਪਨੇ ਦਾ ਸੂਟ ਹੈ ਜੀ, ਸੌ ਪਰਸੈਂਟ ਕਾਟਨ ਹੈ ਜੀ। ਇਹਦੇ ਨਾਲ ਇਹ ਚੇਨ ਹੈ ਜੀ, ਦੇਖੀ ਚੱਲੋ, ਇਹਦੇ ਨਾਲ ਆਪਾਂ ਚੇਨ ਫ੍ਰੀ ਦੇ ਰਹੇ ਹਾਂ ਜੀ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ ਇਹਦੇ ਵਿੱਚ। ਇਹ ਸਵਾ ਤਿੰਨ ਦੀ ਕੱਟ ਹੈ ਜੀ, ਪੰਜ ਸੌ ਦਾ ਇਹ ਸੂਟ ਹੈ ਜੀ। ਇਹਦਾ ਇਹ ਸੂਟ ਦਾ ਪ੍ਰਾਈਜ਼ ਪੰਜ ਸੌ ਹੈ ਜੀ। ਇਹਦੇ ਵਿੱਚ ਅਗਲਾ ਪ੍ਰਿੰਟ ਇਹ ਵਾਲਾ ਹੈ। ਦੇਖੋ ਕਿੰਨੇ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ। ਇਹ ਆਪਾਂ ਪਹਿਲਾਂ ਵੀ ਵੀਡੀਓ 'ਚ ਦਿਖਾ ਚੁੱਕੇ ਹਾਂ ਜੀ, ਇਹ ਆਪਣੇ ਕੋਲ ਦੁਬਾਰਾ ਆ ਗਏ ਨੇ। ਦੇਖੋ ਇਹਨਾਂ ਦੇ ਵਿੱਚ ਕਿੰਨੇ ਸੋਹਣੇ ਨੇਗੇ। ਇਹੀ ਪ੍ਰਿੰਟ ਆਪਣਾ ਬਾਹਾਂ ਬਾਜੂ 'ਤੇ ਆਊਗਾ ਅਤੇ ਇਹਦੇ ਨਾਲ ਇਹ ਏਅਰ ਰਿੰਗ ਦੇਖੋ ਜੀ, ਜਿਹੜਾ ਸੂਟ ਇਹ ਲਊਗਾ ਉਹਨੂੰ ਇਹ ਵਾਲੇ ਏਅਰਿੰਗ ਮਿਲਣਗੇ। ਦੇਖੋ ਜੀ, ਸਵਾ ਤਿੰਨ ਦੀ ਕੱਟ ਹੈ ਜੀ, ਪੰਜ ਸੌ ਦੇ ਵਿੱਚ ਸੂਟ ਹੈ ਜੀ ਇਹ। ਦੇਖੋ ਜੀ ਅਗਲਾ, ਦੇਖੋ ਇਹਦਾ ਪ੍ਰਿੰਟ ਡਿਜ਼ਾਈਨ ਜੀ, ਇਹਦੇ ਵਿੱਚ ਇਹ ਡਿਜ਼ਾਈਨ ਬਣਿਆ ਹੋਇਆ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਔਡਰ ਕਰੀ ਜਾਵੋ। ਇਹੋ ਜਿਹਾ ਫਾਇਦਾ ਮੇਰੀਆਂ ਭੈਣਾਂ ਨੂੰ ਕਦੇ ਨਹੀਂ ਮਿਲਣਾ। ਇਹ ਵੱਡੇ ਪਨੇ ਦੇ ਸੂਟ ਨੇ ਜੀ, ਸਵਾ ਤਿੰਨ ਦੀ ਕੱਟ ਹੈ ਜੀ, ਬਹੁਤ ਸੋਹਣਾ ਸੂਟ ਬਣੇਗਾ ਜੀ ਸਟ੍ਰੇਟ ਸਲਵਾਰ ਨਾਲ। ਇਹਦੇ ਨਾਲ ਦੇਖੋ ਜੀ ਇਹ ਵਾਲੇ ਏਅਰ ਰਿੰਗ ਮਿਲਣਗੇ। ਦੇਖੀ ਜਾਵੋ, ਮੇਰੀਆਂ ਭੈਣਾਂ ਨੂੰ ਗਿਫਟ ਲਾ ਦਿੱਤੇ ਨੇ ਨਾਲ। ਅੱਗੇ ਵੀ ਵੀਡੀਓ ਜ਼ਰੂਰ ਦੇਖੋ, ਕੱਟ ਪੀਸ ਨੇ, ਛੱਡ ਕੇ ਨਾ ਜਾਇਓ ਵੀਡੀਓ ਨੂੰ। ਮੇਰੀਆਂ ਭੈਣਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖ ਲਿਓ। ਦੇਖੋ ਜੀ, ਪੰਜ ਸੌ ਦਾ ਸੂਟ ਹੈ ਜੀ, ਸ਼ਿਪਿੰਗ ਇਹਦੀ ਪੰਜਾਹ ਰੁਪਏ ਹੀ ਲਵਾਂਗੇ ਆਪਾਂ ਤੁਹਾਡੇ ਤੋਂ। ਦੇਖੋ ਅਗਲਾ ਕਲਰ, ਇਹ ਆਪਣੇ ਕੋਲ ਪਹਿਲਾਂ ਵੀ ਆਏ ਸੀ ਜੀ, ਪਹਿਲਾਂ ਵਾਲਾ ਸਾਰਾ ਸਟਾਕ ਖਤਮ ਹੋਣ 'ਤੇ ਭੈਣ ਦੀ ਡਿਮਾਂਡ 'ਤੇ ਆਪਾਂ ਦੁਬਾਰਾ ਲੈ ਕੇ ਆਏ ਹਾਂ ਇਹ ਵਾਲਾ ਸਟਾਕ। ਇੱਕ ਤੋਂ ਇੱਕ ਹਟ ਕੇ ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਦੇਖੋ ਇਹਦੇ ਨਾਲ ਇਹ ਆ ਰਿੰਗ, ਜਿਹੜੀ ਇਹ ਸੂਟ ਬਾਏ ਕਰੂ ਮੇਰੀ ਭੈਣ ਉਹਨੂੰ ਇਹ ਵਾਲੇ ਮਿਲਣਗੇ। ਦੇਖੋ ਜੀ, ਭੈਣਾਂ ਦੀ ਚੁਆਇਸ ਦੇ ਨਾਲ ਹੀ ਚੱਲਦੇ ਹਾਂ ਆਪਾਂ। ਜੇ ਭੈਣਾਂ ਆਪਣੀਆਂ ਸਾਥ ਦਿੰਦੀਆਂ ਨੇ, ਵੀਡੀਓ ਨੂੰ ਦੇਖਦੇ ਹਾਂ ਜੀ ਆਪਾਂ, ਤਾਂਹੀਓ ਇਹ ਦੇਖੋ ਇਹ ਵਾਲੀ ਚੈਨ ਹੈ ਇਸ ਦੇ ਨਾਲ। ਜਦੋਂ ਭੈਣ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਦੇ ਹੋ, ਪਿਆਰ ਦੇ ਨਾਲ ਵੀਡੀਓ ਨੂੰ ਐਂਡ ਤੱਕ, ਤਾਂਹੀਓ ਸਾਨੂੰ ਜੀਅ ਕਰਦਾ ਵੀਡੀਓ ਬਣਾਉਣ ਨੂੰ। ਦੇਖੋ ਜੀ, ਇਹ ਆ ਗਿਆ ਕੱਟ ਪੀਸ, ਇਹ ਪ੍ਰਿੰਸ ਦਾ ਕੱਟ ਪੀਸ ਹੈ ਜੀ, ਚਾਰ ਦਸ ਦੀ ਕੱਟ ਹੈ। ਇਹ ਇੱਕ ਸੌ ਤੀਹ ਰੁਪਏ ਮੀਟਰ ਹੈ ਜੀ, ਉਹ ਇਹ ਡੇਢ ਸੌ ਰੁਪਏ ਮੀਟਰ ਮਿਲਦਾ, ਤੁਹਾਨੂੰ ਆਪਾਂ ਇੱਕ ਸੌ ਤੀਹ ਰੁਪਏ ਮੀਟਰ ਦੇਵਾਂਗੇ ਜੀ। ਇਹਦੀ ਸ਼ਿਪਿੰਗ ਸੱਠ ਰੁਪਏ ਐਕਸਟਰਾ ਲੱਗੂ ਜੀ। ਕੱਟ ਪੀਸਾਂ ਦੀ ਸ਼ਿਪਿੰਗ ਸੱਠ ਰੁਪਏ ਐਕਸਟਰਾ ਤੁਹਾਨੂੰ ਦੇਣੀ ਪਵੇਗੀ। ਹਾਂਜੀ, ਇੱਕ ਸੌ ਤੀਹ ਰੁਪਏ ਮੀਟਰ ਜੀ।
ਚਾਰ ਦਸ ਦੀ ਕੱਟ ਹੈ, ਬਹੁਤ ਸੋਹਣਾ ਕਲਰ ਡਿਜ਼ਾਈਨ ਹੈ ਜੀ ਇਹਦੇ ਵਿੱਚ। ਪ੍ਰਿੰਸ ਬ੍ਰਾਂਡ ਦਾ ਸੂਟ ਹੈ ਜੀ ਇਹ ਵਾਲਾ। ਦੇਖੋ ਜੀ ਅਗਲਾ, ਇਹ ਸੀਰਤ ਕਲੈਕਸ਼ਨ ਹੈ ਜੀ। ਦੇਖੋ, ਇਹ ਢਾਈ ਮੀਟਰ ਦੀ ਸ਼ਰਟ ਪੀਸ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦੇ ਵਿੱਚ ਵੀ। ਇਹ ਕੱਟ ਪੀਸ ਨੇ ਜੀ, ਧਿਆਨ ਨਾਲ ਦੇਖ ਲਿਓ। ਤੇ ਅਗਲਾ ਇਹ ਵੀ ਪ੍ਰਿੰਸ ਦਾ ਜੀ, ਇਹ ਢਾਈ ਮੀਟਰ ਦੀ ਕੱਟ ਹੈ। ਇਹਦੇ ਵਿੱਚ ਆਪਣੇ ਕੋਲ ਦੋ ਪੀਸ ਨੇ, ਇੱਕ ਢਾਈ ਮੀਟਰ ਦਾ, ਇੱਕ ਦੋ ਸੱਠ ਦਾ। ਬਹੁਤ ਸੋਹਣਾ ਸੂਟ ਤਿਆਰ ਹੋਊਗਾ ਜੀ ਆਪਣਾ ਆਲ ਓਵਰ ਬਣ ਕੇ। ਤੁਸੀਂ ਧਿਆਨ ਨਾਲ ਜ਼ਰੂਰ ਦੇਖਿਆ ਕਰੋ ਵੀਡੀਓ ਜੀ। ਇਹ ਕੱਟ ਪੀਸਾਂ ਦੀ ਸ਼ਿਪਿੰਗ ਤੁਹਾਨੂੰ ਸੱਠ ਰੁਪਏ ਐਕਸਟਰਾ ਦੇਣੀ ਪਏਗੀ। ਦੇਖੋ, ਇਹਦੇ ਵਿੱਚ ਇਹ ਵਾਲੇ ਦੋ ਪੀਸ ਨੇ, ਇੱਕ ਢਾਈ ਮੀਟਰ ਦੀ ਸ਼ਰਟ ਪੀਸ ਹੈ ਜੀ, ਇੱਕ ਦੋ ਸੱਠ ਦਾ ਪੀਸ ਹੈ ਜੀ। ਬਹੁਤ ਸੋਹਣੇ ਪੀਸ ਨੇ ਜੀ। ਦੇਖੋ ਜੀ ਅਗਲਾ ਚਾਰ ਮੀਟਰ ਦਾ ਪੀਸ ਹੈ ਜੀ, ਕਿੰਨਾ ਸੋਹਣਾ ਪੀਸ ਹੈ ਜੀ। ਇਹਦੇ ਵਿੱਚ ਕੋਟੇ ਵਾਂਗੂ, ਜਿਵੇਂ ਕੋਟਾ ਡੋਰੀਆ ਦਾ ਹੁੰਦਾ ਹੈ ਜੀ, ਉਵੇਂ ਵਿੱਚ ਚੈੱਕ ਬਣਿਆ ਹੋਇਆ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਨਵਾਂ ਪ੍ਰਿੰਟ ਡਿਜ਼ਾਈਨ ਹੈ ਜੀ ਇਹ। ਮੇਰੀਆਂ ਭੈਣਾਂ ਫਾਇਦਾ ਲਿਆ ਕਰੋ, ਜਦੋਂ ਵੀ ਆਪਾਂ ਆਫਰ ਲਾਉਂਦੇ ਹਾਂ ਜ਼ਰੂਰ ਮੈਸੇਜ ਕਰਿਆ ਕਰੋ, ਨਾਲ ਦੀ ਨਾਲ ਤੁਸੀਂ ਸੂਟ ਨੂੰ ਆਰਡਰ ਕਰਿਆ ਕਰੋ। ਦੇਖੀ ਚੱਲੋ ਕਿੰਨਾ ਸੋਹਣਾ ਪੀਸ ਹੈ ਜੀ, ਬਹੁਤ ਸੋਹਣਾ ਕਲਰ ਹੈ। ਭੈਣਾਂ ਦੀ ਡਿਮਾਂਡ 'ਤੇ ਵੀਡੀਓ ਲੈ ਕੇ ਆਏ ਹਾਂ ਜੀ। ਐਂਡ ਤੱਕ ਭੈਣੋ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ। ਬਸ ਮੈਨੂੰ ਐਂ ਹੁੰਦਾ ਵੀ ਜੇ ਤੁਸੀਂ ਐਂਡ ਤੱਕ ਵੀਡੀਓ ਦੇਖ ਲਈ, ਤੁਸੀਂ ਵੀਡੀਓ ਨੂੰ ਪਿਆਰ ਬਹੁਤ ਦਿੱਤਾ। ਸਾਨੂੰ ਵੀ ਤੁਹਾਡੇ ਨਾਲ ਹੀ ਹੌਸਲਾ ਹੁੰਦਾ ਜਦੋਂ ਤੁਸੀਂ ਵੀਡੀਓ ਦੇਖਦੇ ਹੋ। ਦੇਖੋ ਅਗਲਾ ਪੀਸ, ਇਹ ਦੋ ਵੀਹ ਦੀ ਕੱਟ ਹੈ ਜੀ, ਦੋ ਵੀਹ ਦੀ ਕੱਟ ਹੈਗੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਇਹਦੇ ਵਿੱਚ ਵੀ ਆਪਣੇ ਕੋਲ ਦੋ ਪੀਸ ਹੈਗੇ ਨੇ, ਇੱਕ ਇੱਕ ਵੀਹ ਦੀ ਕੱਟ ਹੈ। ਦੇਖੋ ਜੀ, ਇਹ ਇੱਕ ਨੱਬੇ ਦਾ ਸ਼ਰਟ ਪੀਸ ਹੈ ਜੀ, ਇੱਕ ਨੱਬੇ ਦਾ ਸ਼ਰਟ ਪੀਸ ਹੈ ਜੀ। ਇਹ ਬਰਬਰੀ ਵਾਲਾ ਪ੍ਰਿੰਟ ਹੈ। ਇਹ ਪ੍ਰਿੰਟ ਬਰਬਰੀ ਦੇ ਵਿੱਚ ਅੱਜ ਕੱਲ੍ਹ ਬਹੁਤ ਮਸ਼ਹੂਰ ਹੈ ਜੀ। ਇਹ ਕਾਟਨ ਦੇ ਉੱਪਰ ਪ੍ਰਿੰਟ ਹੋਇਆ ਹੋਇਆ ਜੀ, ਇਹ ਬਰਬਰੀ ਦਾ ਪ੍ਰਿੰਟ ਹੈ ਜੀ। ਇਹ ਇੱਕ ਨੱਬੇ ਦੀ ਸ਼ਰਟ ਪੀਸ ਹੈ। ਅਗਲਾ ਹੈਗਾ ਜੀ, ਦੇਖੋ ਕਿੰਨਾ ਸੋਹਣਾ ਜੀ। ਇਹ ਤਿੰਨ ਮੀਟਰ ਦਾ ਪੀਸ ਹੈ, ਇੱਕ ਦੋ ਮੀਟਰ ਦਾ ਪੀਸ ਹੈ ਜੀ। ਇਹ ਆਪਣੇ ਕੋਲ ਦੋ ਪੀਸ ਨੇ, ਇੱਕ ਤਿੰਨ ਮੀਟਰ ਦਾ, ਇੱਕ ਦੋ ਮੀਟਰ ਦਾ। ਬਹੁਤ ਸੋਹਣੇ ਲਾਈਟ ਜਿਹੇ ਕਲਰ ਨੇ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਊ। ਆਹ ਵਾਲਾ ਦੇਖੋ ਜੀ, ਇਹ ਵੀ ਢਾਈ ਮੀਟਰ ਦਾ ਸ਼ਰਟ ਪੀਸ ਹੈ, ਬਰਬਰੀ ਦਾ ਪ੍ਰਿੰਟ ਹੈ ਜੀ, ਢਾਈ ਮੀਟਰ ਸ਼ਰਟ ਪੀਸ।
ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਆਹ ਵਾਲਾ ਦੇਖੋ ਜੀ, ਦੋ ਪਚਵੰਜਾ ਦੀ ਕੱਟ ਹੈ ਜੀ, ਲਾ ਲਓ ਢਾਈ ਤੋਂ ਪੰਜ ਪੁਆਇੰਟ ਉੱਪਰ ਹੈ ਜੀ। ਇਹ ਦੋ ਪਚਵੰਜਾ ਦੀ ਕੱਟ ਹੈ ਜੀ, ਸ਼ਰਟ ਪੀਸ ਹੈ। ਜੇ ਤੁਸੀਂ ਕਹੋਗੇ ਅਸੀਂ ਬਾਟਮ ਤੁਹਾਨੂੰ ਪੇਲ ਪਲੇਨ ਲਗਾ ਕੇ ਦੇਵਾਂਗੇ। ਢਾਈ ਮੀਟਰ ਦਾ ਸ਼ਰਟ ਪੀਸ ਹੈ ਜੀ। ਦੇਖੋ ਜੀ ਕਿੰਨੇ ਸੋਹਣੇ। ਇਹਨਾਂ ਦੇ ਨਾਲ ਜਿਹੜੀਆਂ ਮੇਰੀਆਂ ਭੈਣਾਂ ਤਿੰਨ ਪੀਸ ਲੈਣਗੀਆਂ ਜੀ, ਉਹਨਾਂ ਨਾਲ ਆਪਾਂ ਏਅਰ ਰਿੰਗ ਫ੍ਰੀ ਦੇਵਾਂਗੇ, ਚਾਹੇ ਇੱਕ ਮੀਟਰ ਦਾ ਪੀਸ ਹੈ, ਚਾਹੇ ਦੋ ਮੀਟਰ ਦਾ ਪੀਸ ਹੈ ਜੀ। ਤਿੰਨ ਪੀਸ ਹੋਣਗੇ, ਤਿੰਨ ਪੀਸਾਂ ਦੇ ਨਾਲ ਆਪਾਂ ਇਹ ਏਅਰ ਰਿੰਗ ਇਹ ਵਾਲੇ ਫ੍ਰੀ ਦੇਵਾਂਗੇ ਜੀ। ਅਤੇ ਸੱਠ ਰੁਪਏ ਭੈਣਾਂ ਨੂੰ ਸ਼ਿਪਿੰਗ ਜ਼ਰੂਰ ਦੇਣੀ ਪਊਗੀ। ਅਤੇ ਅਗਲੀ ਵੀਡੀਓ ਨੂੰ ਵੀ ਧਿਆਨ ਦੇ ਨਾਲ ਦੇਖ ਲਿਓ ਜੀ। ਦੇਖੋ, ਇਹ ਵਾਲੇ ਏਅਰ ਰਿੰਗ ਸਾਰੇ ਆਪਾਂ ਨਾਲ ਫ੍ਰੀ ਦੇਵਾਂਗੇ ਜੀ। ਤਿੰਨ ਪੀਸਾਂ ਦੇ ਨਾਲ ਇਹ ਵਾਲੇ ਏਅਰ ਰਿੰਗ ਫ੍ਰੀ ਮਿਲਣਗੇ ਜੀ। ਅਗਲੀ ਵੀਡੀਓ ਨੂੰ ਪਿਆਰ ਸਤਿਕਾਰ ਦਿਓ ਜੀ, ਧਿਆਨ ਦੇ ਨਾਲ ਵੀਡੀਓ ਨੂੰ ਦੇਖਿਆ ਕਰੋ ਐਂਡ ਤੱਕ। ਮੈਨੂੰ ਭੈਣਾਂ ਦੇ ਸਾਥ ਦੀ ਲੋੜ ਹੈ ਕਿ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ ਜੀ। ਬਹੁਤ ਵੱਡੇ ਆਫਰ ਨੇ, ਤੁਸੀਂ ਰਹਿ ਨਾ ਜਾਇਓ। ਧੰਨਵਾਦ ਕਰਦੇ ਹਾਂ ਜੀ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।